ਕਿਸਾਨਾਂ ਦੇ ਵੱਲੋਂ ਅੱਜ ਸੱਦਾ ਦਿੱਤਾ ਗਿਆ ਹੈ ਪ੍ਰੋਟੈਸਟ ਦਾ ਔਰ ਇਹ ਧਰਨਾ ਪ੍ਰਦਰਸ਼ਨ ਸੈਕਟਰ ਚੌਂਤੀ ਦੇ ਅੰਦਰ ਹੋਣਾ ਹੈ, ਜਿੱਥੇ ਇਸ ਵੇਲੇ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ। ਔਰ ਸੈਕਟਰ ਚੌਂਤੀ ਦੇ ਅੰਦਰ ਜਥੇਬੰਦੀ ਜਿਹੜੀ ਹੈ ਜੋਗਿੰਦਰ ਸਿੰਘ ਉਗਰਾਹਾਂ ਦੀ ਅਗਵਾਈ ਦੇ ਹੇਠ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ, ਉਹਨਾਂ ਵੱਲੋਂ ਇਕੱਠ ਕੀਤਾ ਜਾਣਾ ਹੈ। ਤਕਰੀਬਨ ਇੱਥੇ ਪੰਜ ਤੋਂ ਸੱਤ ਹਜ਼ਾਰ ਬੰਦੇ ਦਾ ਇਕੱਠ ਕੀਤਾ ਜਾ ਸਕਦਾ ਹੈ ਔਰ ਇਹ ਪੰਜ ਦਿਨ ਕਿਉਂਕਿ ਧਰਨਾ ਪ੍ਰਦਰਸ਼ਨ ਚੱਲਣਾ ਹੈ, ਇੱਕ ਸਤੰਬਰ ਅੱਜ ਤੋਂ ਲੈ ਕੇ ਪੰਜ ਸਤੰਬਰ ਤੱਕ। ਦੋ ਤਰੀਕ ਨੂੰ ਕੱਲ ਨੂੰ ਵਿਧਾਨ ਸਭਾ ਦਾ ਜਿੱਥੇ ਸੈਸ਼ਨ ਹੈ ਪੰਜਾਬ ਦਾ, ਤਾਂ ਵਿਧਾਨ ਸਭਾ ਵੱਲ ਵੀ ਕਿਸਾਨ ਯੂਨੀਅਨ ਕਿਸਾਨਾਂ ਵੱਲੋਂ ਚਾਲੇ ਪਾਏ ਜਾਣਗੇ ਔਰ ਨਾਲ ਹੀ ਉੱਥੇ ਜਾ ਕੇ ਇਹ ਵੀ ਮੰਗ ਹੈ ਕਿ ਜਿਹੜੀਆਂ ਪੱਚੀ ਪੱਚੀ ਮੰਗਾਂ ਹੈਗੀਆਂ, ਜਿਨ੍ਹਾਂ 'ਚ ਮੀਟਰ ਨੂੰ ਲੈ ਕੇ, ਕਿਸਾਨਾਂ ਦੇ ਮੁਆਵਜ਼ੇ ਨੂੰ ਲੈ ਕੇ, ਕਿਸਾਨਾਂ ਨੂੰ ਆਰਥਿਕ ਮਦਦ ਦੇ ਲੈ ਕੇ ਤਮਾਮ ਅਜਿਹੀਆਂ ਮੰਗਾਂ ਹੈ ਪੱਚੀ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੋਂ ਤੇ ਨਾਲ ਨਾਲ ਕੁਝ ਜਿਹੜੀਆਂ ਕੇਂਦਰ ਨਾਲ ਸੰਬੰਧਿਤ ਹੈ ਉਹਨਾਂ ਦੇ ਬਾਬਤ ਕੋਈ ਫੈਸਲਾ ਲਿਆ ਜਾਵੇ। ਔਰ ਕਿਸਾਨ ਤੁਸੀਂ ਦੇਖੋ ਕਿ ਇੱਥੇ ਟਰੈਕਟਰ ਨਾਲ ਸੁਹਾਗਾ ਫੇਰ ਕੇ ਇੱਥੇ ਇਕੱਠ ਕਰਨੇ ਦੀ ਤਿਆਰੀ 'ਚ ਹੈ ਔਰ ਇੱਥੇ ਇਕੱਠ ਕਰਕੇ ਕਿਉਂਕਿ ਪੁਲਿਸ ਵੱਲੋਂ ਕੋਆਰਡੀਨੇਸ਼ਨ ਦੇ ਨਾਲ ਇੱਥੇ ਥਾਂ ਦੀ ਗਈ ਹੈ ਔਰ ਇੱਥੇ ਪੰਜ ਸੌ ਤੋਂ ਵੱਧ ਪੁਲਿਸ ਕਰਮੀ ਚੰਡੀਗੜ੍ਹ ਪੁਲਿਸ ਦੇ ਵੀ ਨੇ ਜਿਨ੍ਹਾਂ ਨੂੰ ਤਾਇਨਾਤ ਕੀਤਾ ਗਿਆ ਹੈ ਸੁਰੱਖਿਆ ਦੇ ਲਿਹਾਜ਼ ਨੂੰ ਲੈ ਕੇ, ਤਾਂ ਕਿ ਸੈਕਟਰ ਚੌਂਤੀ ਸ਼ਹਿਰ ਦੇ ਵਿੱਚੋਂ ਵਿੱਚ ਹੈ ਤਾਂ ਇੱਥੇ ਲਾਅ ਐਂਡ ਆਰਡਰ ਵੀ ਜਿਹੜਾ ਹੈ ਉਹ ਕੰਟਰੋਲ 'ਚ ਰਹੇ, ਇਸ ਕਰਕੇ ਪੁਲਿਸ ਦੀ ਵੀ ਤਾਇਨਾਤੀ ਇੱਥੇ ਕੀਤੀ ਗਈ ਹੈ। ਹਾਲਾਂਕਿ ਪੰਜ ਦਿਨ ਤੇ ਬਾਅਦ ਕਿਜਿਹਾ ਅਸਰ ਰਹੇਗਾ ਔਰ ਕਿਵੇਂ ਦਾ ਫੈਸਲਾ ਇਸ ਧਰਨੇ ਨੂੰ ਲੈ ਕੇ ਲਿਆ ਜਾਏਗਾ, ਉਹ ਜ਼ਰੂਰ ਦੇਖਣ ਵਾਲੀ ਗੱਲ ਹੈਗੀ। ਕੈਮਰਾ ਪਰਸਨ ਗਿਰੀਸ਼ ਨਾਲ ਅਮਨ ਭਾਰਦਵਾਜ, ਚੰਡੀਗੜ੍ਹ, Punjab Tak.